ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਠੀਕ ਹੋਵੋਗੇ। ਤੁਹਾਨੂੰ ਵੀਡੀਓ 'ਚ ਨਾ ਮੁੰਡੇ ਨੇ ਗੱਡੀ ਦਿਖਾਈ ਹੈ ਪੀਲੇ ਰੰਗ ਦੀ, ਰੰਗ ਵੀ ਪੀਲਾ ਹੈ ਤੇ ਪੀਲਾ ਰੰਗ ਮੈਨੂੰ ਲੱਗਦਾ ਹੈ ਇਹ ਜਥੇਦਾਰਾਂ ਦਾ ਹੀ ਹੁੰਦਾ। ਤੇ ਆਪਾਂ ਬੈਠੇ ਆ ਪਿਛਲੇ ਪਾਸੇ, ਸ਼ਾਇਦ ਤੁਹਾਨੂੰ ਪਿੱਛੇ ਦਿਖ ਰਿਹਾ ਹੋਣਾ ਮੇਰੇ ਪਿੱਛੇ ਕੈਮਰੇ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਨਾਲ ਆ ਸ਼ੇਰਾਂ ਦੀਆਂ ਫੋਟੋਆਂ ਲਾਈਆਂ, ਉਹ ਵੀ ਖੱਟੇ ਰੰਗ ਦੇ ਹੀ ਹੈ, ਯਾਨੀ ਕਿ ਪੀਲੇ ਰੰਗ ਦੇ। ਚਲ ਮੈਂ ਇੱਥੇ ਭਰਾ ਕੋਲੇ ਆਇਆ ਸੀ, ਇੱਥੇ ਕੰਮ ਸੀ। ਅਤੇ ਗੁੱਡ ਨੇਮ ਦੱਸਿਓ ਪੂਰਾ।
ਹਰਦੀਪ ਸਿੰਘ।
ਪ੍ਰੋਡਿਊਸਰ?
ਪ੍ਰੋਡਿਊਸਰ।
ਮੈਂ ਕਿਤੇ ਪ੍ਰੋਡਿਊਸਰ DXX ਕਹਿੰਦਾ, ਸੌਰੀ। ਤੇ ਮੈਂ ਆਇਆ ਤੇ ਇੱਥੇ ਗੱਡੀ ਦੇਖੀ ਵੀ ਲਿਖਿਆ ਗੱਡੀ ਦੇ ਬੈਕ ਸਾਈਡ ਤੇ ਖਾਲਿਸਤਾਨ, ਦਿਖਾਇਓ। ਤੇ ਇੱਧਰ ਦੀ ਆਪਾਂ ਹਨਾ ਗੱਲ ਕਰੀਏ ਵਿੰਡੋ ਦੀ, ਇੱਥੇ ਲਿਖਿਆ ਸਰਦਾਰ ਸਿਮਰਨਜੀਤ ਸਿੰਘ ਮਾਨ, ਹਨਾ। ਇਹ ਫਿਰ ਤੁਸੀਂ ਗੱਡੀਆਂ ਵੰਡਦੇ ਹੋ, ਇਹ ਨਾ ਜੋਸ਼ ਹੈ ਇੱਥੋਂ ਦੇ ਲੋਕਾਂ 'ਚ। ਇੱਥੋਂ ਦੇ ਲੋਕਾਂ 'ਚ ਵੇਖ ਲਓ ਇੰਨਾ ਪਿਆਰ ਹੈ। ਕਈ ਲੋਕ ਕਹਿ ਰਹੇ ਸੀ ਜੀ ਅੱਜ ਕਾਂਗਰਸ ਬਹੁਤ ਅੱਗੇ ਜਾ ਰਹੀ ਹੈ, ਵੋਟਾਂ ਪੈ ਰਹੀਆਂ, ਕੋਈ ਕਹਿੰਦਾ ਜੀ BJP ਅੱਗੇ ਜਾ ਰਹੀ ਹੈ, ਕੋਈ ਕਹਿੰਦਾ ਕੁਛ ਅੱਗੇ ਜਾ ਰਿਹਾ। ਇਹ ਸੰਗਰੂਰ ਵਾਲੇ ਵੇਖ ਲਓ ਬੰਦੇ ਇਹੋ ਜਿਹੇ ਆ ਵੀ ਇਹਨਾਂ ਨੂੰ ਨਾ ਇਹ ਗੱਡੀਆਂ ਵੱਡੀਆਂ ਤੇ ਤਾਂ ਆਪਦੇ ਪਿੱਛੇ ਇਹਨਾਂ ਨੇ ਸਟਿੱਕਰ ਲਾਉਣੇ ਹੀ ਲਾਉਣੇ, ਜਿਹੜਾ ਮਾਨ ਸਾਹਿਬ ਨਾਲ ਪਿਆਰ ਵਿਖਾਉਣਾ ਹੀ ਵਿਖਾਉਣਾ। ਦੇਖੋ ਮਾਨ ਸਾਹਿਬ ਨਾਲ ਇਹ ਉਹ ਬੰਦੇ ਆ ਸੰਗਰੂਰ ਵਾਲੇ ਜਿਹੜੇ ਨਾ ਰਾਤ ਦੇ 12 ਵਜੇ ਤੱਕ ਉਹ ਢੁਆਣੇ ਕੋਲੇ ਮਾਨਾਂ ਵਾਲਾ ਪਿੰਡ ਤੱਕ ਬੰਦੇ ਪਿੱਛੇ ਜਲਸਿਆਂ 'ਚ, ਕਾਫਲਿਆਂ 'ਚ, ਮੋਟਰਸਾਈਕਲਾਂ ਤੇ ਮੱਛਰ ਉਡਾਉਂਦੇ ਮਗਰ ਤੁਰੇ ਗਏ। ਕਿਸ ਕਰਕੇ? ਸਿਰਫ ਪਿਆਰ ਕਰਕੇ। ਇਹ ਉਹ ਨਹੀਂ ਗੇ ਜਿਨ੍ਹਾਂ ਨੇ 500-500 ਦਾ ਤੇਲ ਪਵਾਇਆ, ਕੋਈ 1000-1000 ਦਾ ਤੇਲ ਪਵਾ ਲਿਆ, 200-200 ਦਾ ਤੇਲ ਪਵਾ ਲਿਆ। ਨਾ ਜੀ, ਪਿਆਰ ਹੀ ਹੈ। ਇਹਨਾਂ ਬੰਦਿਆਂ 'ਚ ਨਾ ਆਹ ਜਿਹੜੀ ਗੱਡੀ ਦੇ ਮਗਰ ਖਾਲਿਸਤਾਨ ਇਹਦੀ ਗੱਲ ਕਰ ਰਹੇ ਆ, ਇਹ ਬੰਦਿਆਂ ਦਾ ਜੋਸ਼ ਦੱਸਦਾ। ਤੇ ਇਹ ਜੋਸ਼ ਜਾਂ ਹੈਗਾ ਸਿਰਫ ਤੇ ਸਿਰਫ ਅਮਰੀਕਾ 'ਚ ਜਾਂ ਉਹ ਪੰਨੂ ਹੋਣਿਆਂ ਕੋਲੇ। ਉਹਨਾਂ ਦੀਆਂ ਗੱਡੀਆਂ ਦੇ ਮਗਰ ਖਾਲਿਸਤਾਨ ਲਿਖ ਕੇ ਤੇ ਐ ਸ਼ਰੇਆਮ ਸੜਕਾਂ ਤੇ ਚੱਲਦੀਆਂ। ਉਹ ਦੱਸਦੇ ਆ ਵੀ ਅਸੀਂ ਖਾਲਸਾ ਰਾਜ ਚਾਹੁੰਦੇ ਆ। ਖਾਲਸ ਮਤਲਬ ਸ਼ੁੱਧ, ਅਸੀਂ ਸ਼ੁੱਧ ਰਾਜ ਚਾਹੁੰਦੇ ਆ। ਸਾਡੇ ਨਾਲ ਕੋਈ ਹਿੰਦੂ ਰਵੇ, ਸਾਡੇ ਨਾਲ ਰਵੇ ਕੋਈ ਈਸਾਈ ਤੇ ਸਾਡੇ ਨਾਲ ਰਵੇ ਕੋਈ ਮੁਸਲਮਾਨ, ਸਾਡੇ ਸਾਰੇ ਭਰਾ। ਕੋਈ ਸਾਡਾ ਕਿਸੇ ਨਾਲ, ਸਾਡਾ ਹਿੰਦੂ ਨਾਲ ਕੋਈ ਵੈਰ ਨਹੀਂ, ਹਨਾ। ਸਾਡੀ ਕੋਈ ਰੌਲਾ ਵੀ ਸਾਡੀ ਬਣਦੀ ਨਹੀਂ ਸਰਕਾਰਾਂ ਨਾਲ। ਇੱਥੇ ਇਹ ਨਹੀਂ ਵੀ ਸਿਮਰਨਜੀਤ ਸਿੰਘ ਮਾਨ ਆ ਜੀ, ਹਾਂਜੀ, ਚਲੋ ਪਿਆਰ ਆ, ਮਾਨ ਸਾਹਿਬ ਸਾਡੇ ਲੀਡਰ ਆ ਇੱਥੋਂ। ਪਰ ਆਹ ਚੀਜ਼ ਮੈਨੂੰ ਦੇਖ ਕੇ ਸੱਚੀ ਬੜੀ ਵਧੀਆ ਲੱਗੀ ਯਾਰ ਵੀ ਪੀਲੇ ਰੰਗ ਦੀ ਗੱਡੀ ਹੈ। ਪੀਲਾ ਰੰਗ ਨਹੀਂ ਵੈਸੇ ਕਿਸੇ ਨੂੰ ਕਾਰ ਦਾ ਪਸੰਦ ਹੁੰਦਾ, ਕਿਸੇ ਕੋਲੇ ਪੀਲੇ ਰੰਗ ਦੀ ਕਾਰ ਹੋਵੇ, ਲਾਲ ਰੰਗ ਦੀ ਕਾਰ ਹੋਵੇ, ਕਿਸੇ ਕੋਲੇ ਆਹ ਰੰਗਾਂ ਵਾਲੀਆਂ ਕਾਰਾਂ ਹੋਣ। ਆਪਣੇ ਤੁਹਾਨੂੰ ਵੀ ਪਤਾ ਵੀ ਚਿੱਟੇ ਰੰਗ ਦੀਆਂ ਕਾਰ ਲੈ ਲੈਂਦੇ ਆ, ਤੇ ਜਾਂ ਫਿਰ ਆਹ ਮੁੰਡੇ ਮੰਡੇ ਆ ਜਿਹੜੇ ਨੌਜਵਾਨ, ਇਹ ਕਾਲੇ ਰੰਗ ਦੀਆਂ ਲੈ ਲੈਂਦੇ ਆ। ਤੇ ਮੈਨੂੰ ਬੜਾ ਸੋਹਣਾ ਲੱਗਿਆ ਵੀ ਦੇਖੋ ਯਾਰ, ਵੀ ਤੁਹਾਨੂੰ ਲੱਗਦਾ ਵੀ ਵਾਕਿਆ ਆਪਣੇ ਇਹ ਖਾਲਿਸਤਾਨ ਹੋਣਾ ਚਾਹੀਦਾ ਕੀ ਆਪਣੇ ਜਿਹੜੇ ਲੀਡਰ ਆ ਸਾਨੂੰ ਅਜਿਹੇ ਲਿਆਉਣੇ ਚਾਹੀਦੇ, ਜਿਵੇਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਆਪਾਂ ਜਿਤਾ ਰਹੇ ਆ, ਉੱਥੋਂ ਅੰਮ੍ਰਿਤਪਾਲ ਆ, ਉਹ ਵੀ ਜਿੱਤ ਰਿਹਾ, ਉੱਧਰੋਂ ਫਰੀਦਕੋਟ ਵਾਲਿਆਂ ਦੀ ਵੀ ਗੱਲ ਹੋ ਰਹੀ ਆ। ਚਲੋ ਛਤੜਾ ਸਾਹਿਬ ਹੋ ਸਕਦਾ ਮੁਕਾਬਲੇ 'ਚ ਹੋਣ, ਹੋ ਸਕਦਾ ਬਹੁਤ ਪਿੱਛੇ ਰਹਿ ਜਾਣ।
ਪਰ ਨੌਜਵਾਨੋ, ਆਹ ਗੱਡੀਆਂ ਦੀ ਆਪਾਂ ਨੂੰ ਗੱਲ ਕਰਨੀ ਪਊਗੀ। ਇਹ ਤਾਂ ਹੈਗਾ ਐਵੇਂ ਇੱਥੇ, ਮੈਂ ਤਾਂ ਇੱਥੇ ਦੇਖੀ ਆ ਪਈ ਇਹ ਗੱਡੀਆਂ, ਤੇ ਵਾਕਿਆ ਆਪਾਂ ਨੂੰ ਆਹ ਰੰਗ ਦੀਆਂ ਗੱਡੀਆਂ ਹੀ ਜਚਦੀਆਂ ਆਪਾਂ ਨੂੰ, ਆਪਾਂ ਨੂੰ ਚਿੱਟੀਆਂ ਚੁੱਟੀਆਂ ਗੱਡੀਆਂ ਨਹੀਂ ਜਚਦੀਆਂ। ਗੱਡੀਆਂ ਆਪਾਂ ਨੂੰ ਚਿੱਟੇ ਰੰਗ ਦੇ, ਇੱਕ ਮਿੰਟ ਕਾਕੇ ਚੁੱਪ ਕਰ ਜਾ ਯਾਰ। ਗੱਡੀਆਂ ਪੀਲੇ ਰੰਗ ਦੀਆਂ, ਚਾਹ ਮੈਨੂੰ ਹੋਰ ਪਾ ਕੇ ਜਾ ਕੱਪ 'ਚ, ਵੀਡੀਓ ਤੋਂ ਬਾਅਦ ਮੈਂ ਪੀਣੀ ਹੈ। ਗੱਡੀਆਂ ਆਪਾਂ ਨੂੰ ਪੀਲੇ ਰੰਗ ਦੀਆਂ ਹੀ ਜਚਦੀਆਂ। ਵੱਡਾ ਸਾਰਾ ਝੰਡਾ ਲੱਗਿਆ ਹੋਵੇ, 4, 4.5 ਫੁੱਟਾ, ਐ ਖਾਲਸੇ ਦਾ ਜਾਹੋ ਜਲਾਲ, ਵੱਡਾ ਸਾਰਾ ਝੰਡਾ, ਪੰਥ ਦੇ ਐ ਝੰਡੇ ਝੂਲਦੇ ਹੋਣ ਤੇ ਉਦੋਂ ਬਾਅਦ ਸਾਡੇ ਸਿਰ ਤੇ ਸਿੱਖੀ ਹੋਵੇ, ਜਿਵੇਂ ਕਿ ਸਾਡੇ ਵਰਗਿਆਂ ਦੇ ਹੈ ਹੀ ਨਹੀਂ। ਕਿਉਂ ਹੈ ਨਹੀਂ? ਅਸੀਂ ਰੰਗਾਂ ਹੀ ਹੋਰਾਂ 'ਚ ਉਲਝੇ ਪਏ ਹਾਂ, ਅਸੀਂ ਲੀਡਰਾਂ ਹੀ ਹੋਰਾਂ 'ਚ ਉਲਝਿਆਂ 'ਚ ਪਏ ਹਾਂ। ਅਸੀਂ ਤੁਰੇ ਫਿਰਦੇ ਹਾਂ ਹਜ਼ਾਰ ਹਜ਼ਾਰ ਰੁਪਏ ਕਿਰਾਏ ਪਿੱਛੇ, ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਪਿੱਛੇ ਉਲਝੇ ਫਿਰਦੇ ਹਾਂ। ਅਸੀਂ ਸਿੱਖੀ 'ਚ ਸੰਪੂਰਨ ਹੈ ਨਹੀਂ। ਇੱਥੇ ਹੁਣ ਸਾਡੀ ਕਮੀ ਨਹੀਂ, ਮੈਂ ਤਾਂ ਮੰਨਦਾ ਮਗਰਲੀ ਪੀੜ੍ਹੀ ਦੀ ਕਮੀ ਹੈ ਤੇ ਕੁਛ ਕੁਛ ਹੁਣ ਬਦਲਾਅ ਹੋ ਰਿਹਾ, ਹੁਣ ਬਦਲਾਅ ਹੋ ਰਿਹਾ। ਐਵੇਂ ਬਦਲਾਅ ਕਰਨ ਦੀ ਲੋੜ ਆ, ਜਿਵੇਂ ਸਿਮਰਨਜੀਤ ਸਿੰਘ ਮਾਨ ਨੇ 40 ਸਾਲਾਂ ਤੋਂ ਬਦਲਾਅ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਹੁਣ ਨੌਜਵਾਨੋ, ਇਹ ਬਦਲਾਅ ਲਿਆਉਣਾ ਪੈਣਾ ਆਪਾਂ ਨੂੰ। ਤੇ ਆਪਾਂ ਬਦਲਾਅ ਉਹ ਨਹੀਂ ਲਿਆਉਣਾ ਜਿਹੜਾ ਬੌਕਰਾਂ ਨੇ ਲਿਆਂਦਾ ਸੀ, ਪੀਲੇ ਰੰਗ ਵਾਲਾ ਉਹ ਆਪਦੇ ਫਲੈਕਸ ਲਵਾ ਕੇ। ਆਪਾਂ ਲਿਆਉਣਾ ਪੀਲੇ ਰੰਗ ਦੇ ਸਿਰ ਤੇ ਦਸਤਾਰਾਂ ਸਜਾ ਕੇ, ਕੇਸਰੀ ਆਪਾਂ ਆਪਦੇ ਪਰਨੇ ਬੰਨ੍ਹ ਕੇ, ਤੇ ਜਾਂ ਫਿਰ ਗੱਡੀਆਂ ਤੇ ਪੂਰਾ ਜਾਹੋ ਜਲਾਲ ਜਲਵਾ ਖਾਲਿਸਤਾਨ ਵਿਖਾ ਕੇ। ਸੋ ਜੇ ਤਾਂ ਵਾਕਿਆ ਤੁਸੀਂ ਇਹ ਖਾਲਸੇ ਦੇ ਰਾਜ ਨਾਲ ਸਹਿਮਤ ਹੋ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਓ, ਤੇ ਜੇ ਚੰਗੀ ਲੱਗੀ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਜੇ ਵੀ ਗੱਲ ਕਿਵੇਂ ਲੱਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।